ਪੂਰੀ ਤਰ੍ਹਾਂ ਦੇ ਨਾਲ ਜਿਹੜਾ ਮਾਹੌਲ ਹੈ
ਕੀ ਹੋਏਗਾ?
ਔਰ
ਝੰਡੇ ਕਿਉਂ ਬੜੇ? ਝੰਡੇ ਕਿਉਂ ਲੈ ਕੇ ਚੱਲ ਗਏ? ਉਹ ਝੰਡੇ ਪਏ, ਉਹ ਪਏ, ਠੀਕ ਹੈ ਨਾ? ਪੱਟੀਆਂ ਲੈ ਗਏ ਜੇ ਮੋਟੇ ਵਾਲਾ ਪਰੇ ਚੱਲ ਜਾ।
ਦੇ ਵਿਚਕਾਰ ਇੱਕਦਮ ਟਕਰਾਅ ਵਾਲੀ ਸਥਿਤੀ ਬਣੀ ਹੋਈ ਹੈ। ਮਹਿਜ਼ 15 ਫੁੱਟ ਦਾ ਡਿਸਟੈਂਸ ਹੋਏਗਾ ਆਮ ਆਦਮੀ ਪਾਰਟੀ ਦੇ ਬੂਥ ਔਰ ਕਾਂਗਰਸੀਆਂ ਦੇ ਬੂਥ ਦੇ ਵਿਚਾਲੇ, ਔਰ ਦੋਵਾਂ ਦੇ ਸਮਰਥਕ ਅੱਗੇ ਵੱਧ ਕੇ ਇੱਕ ਦੂਜੇ ਨੂੰ ਉਕਸਾ ਰਹੇ ਨੇ। ਇਹ ਡੇਰਾ ਬਾਬਾ ਨਾਨਕ ਦੇ ਹਲਕੇ ਦੇਖੋ।
ਸਾਈਡ ਤੇ ਰਸਤਾ ਛੱਡੋ, ਸਾਈਡ ਤੋਂ, ਸਾਈਡ ਤੋਂ
ਹੋ ਰਿਹਾ ਕੈਮਰਾ
ਛੱਡ ਵੀਰ, ਛੱਡੋ ਯਾਰ, ਗੱਲਾਂ ਛੱਡੋ। ਆ ਲਿਆ ਯਾਰ ਗੱਡੀ, ਚਲੋ ਵੀਰ ਛੱਡੋ, ਰਾਹ ਛੱਡੋ ਯਾਰ, ਕੋਈ ਗੱਲ ਨਹੀਂ, ਛੱਡੋ, ਉਹ ਛੱਡੋ ਖੜਾ ਵੀਰ, ਚਲੋ ਰਾਹ ਛੱਡੋ ਯਾਰ, ਕੋਈ ਗੱਲ ਨਹੀਂ।
ਸਾਈਡ ਤੇ ਜਮਾ ਰਸਤਾ ਛੱਡੋ।
ਚੰਗੇ ਲੱਗੀ ਨਾ, ਆਪਾਂ ਵੋਟਾਂ ਪਾਉਣੀ, ਲੜਾਈ।
ਸਾਈਡ
ਚਲੋ ਭਾਜੀ, ਕੋਈ ਨਹੀਂ, ਛੱਡੋ ਰਾਹ ਦਈਏ, ਰਾਹ ਦਈਏ, ਚੱਲ ਚਲੋ ਯਾਰ,
ਟਰੱਕ ਨਾ ਰੋਕੋ।
ਇਸ ਪਾਸੇ
ਭਾਜੀ ਆਇਓ ਹੱਥੇ ਬਾਹਰ, ਕੱਲ ਨੂੰ ਝਗੜਾ ਹੋ ਗਿਆ, ਜਲਦੀ ਆਓ।
ਬੜਾ ਹੱਕ ਆ ਤੁਹਾਨੂੰ। ਚਲੋ ਤਾਂ ਸਾਈਡ ਤੋਂ ਰਾਹ ਦੋ ਯਾਰ, ਰਸਤਾ ਛੱਡ ਜਾਓ ਵੀਰ, ਕੋਈ ਗੱਲ ਨਹੀਂ, ਬਾਕੀ ਵੋਟਾਂ ਵੋਟਾਂ ਪਾਓ, ਕੋਈ ਗੱਲ ਨਹੀਂ।
ਰਸਤਾ ਛੱਡੀ ਜਾਓ, ਕੋਈ ਗੱਲ ਨਹੀਂ।
ਕਾਹਨੂੰ ਲੜ ਨਹੀਂ, ਨਹੀਂ, ਕਾਹਨੂੰ ਚੰਗੀ
ਡੰਡਾ ਮਾਰਨ ਦੀ ਕੀ ਲੋੜ? ਸਾਹਮਣੇ ਆਏ, ਤੁਹਾਨੂੰ ਪਤਾ ਵੀ ਹੈਗਾ। ਇਹਦਾ ਡੰਡਾ ਮਾਰਨ ਡਿਆ, ਇਹਦਾ ਕੀ ਮਤਲਬ ਹੈ?
ਥੋੜਾ ਵਾਰ ਸਾਈਡ ਸਾਈਡ ਤੋਂ ਚਲੋ।
ਸਾਈਡ ਤੇ ਹੀ ਆ ਸਾਰਾ।
ਭਾਈ ਆ ਇੱਥੇ ਆ ਬਾਂਹ ਤੇ ਡੰਡਾ ਮਾਰਿਆ ਵਾ।
ਚਲੋ ਸੜਕ ਦੇ ਵਿੱਚ ਗੱਡੀ ਤੇ ਬਹੁਤ ਖਲੋਣੀ ਹੈ ਸੜਕ।
ਆਹ ਬੰਦੇ ਨੂੰ ਨਾ ਨਾਲ ਹੀ ਲੈ ਜਾਓ।
ਚਲੋ ਕੋਈ ਨਹੀਂ।
ਚੱਲ ਜਾ ਨਾਲ ਹੁਣ, ਚੱਲ ਜਾ ਨਾਲ ਹੁਣ।
ਕਿ ਜਿਹੜਾ ਹੈ ਝੜਪ ਜਿਹੜੀ ਹੈ ਹੋਣ ਵਾਲੀ ਸਥਿਤੀ ਬਣ ਗਈ, ਕਿਉਂ
ਭਾਜੀ, ਮੇਰੇ ਤੋਂ ਵੀਡੀਓ, ਇਹਨਾਂ ਨੇ ਮੇਰੀ ਬਾਂਹ ਤੇ ਡੰਡਾ ਮਾਰਿਆ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੇ ਸਾਹਮਣੇ। ਉਹ ਭਾਈ ਨੇ, ਉਹ ਬੰਦੇ ਨੇ ਮੇਰੇ ਬਾਂਹ ਦੇ ਸਾਹਮਣੇ ਆਪਣੇ ਆਪ ਚ ਐਮਪੀ
ਆਣ ਕੇ ਡਾਂਗਾਂ ਕਢਾਏ ਯਾਰ,
ਡਾਂਗਾਂ ਮਰਵਾਉਣ ਡਿਆ ਵੋਟਰਾਂ ਤੇ।
ਨਹੀਂ ਪਾ ਸਕਦੇ ਤਾਂ ਤੁਸੀਂ ਦੇਖੋ ਗੁੰਡਾਗਰਦੀ।
ਡਾਂਗਾਂ ਦੇ ਬੋਲ ਮਾਰਦੇ ਆ।
ਸਰ, ਸਾਰੀ ਬੜੀ ਤਣਾਅ ਬਣੀ ਹੋਈ ਹੈ। ਅਸੀਂ ਵੋਟਾਂ ਨਹੀਂ ਅਸੀਂ ਭਾਜੀ ਵੋਟਾਂ ਨਹੀਂ ਪਾ ਸਕਦੇ।
ਕਰ ਦੋ
ਆਹ ਵੇਖੋ, ਲਿਆ ਕੇ ਇੱਥੇ ਗੁੰਡੇ ਆਪਣੇ ਲਿਆ ਕੇ।
ਸਾਈਡ ਤੇ
ਕਰ ਦਿੰਦੇ ਸ਼ਾਂਤੀ ਰੱਖੋ। ਹਾਂਜੀ।
ਇਹ ਬੂਥ ਕੈਪਚਰ ਕਰਨ ਦੀ ਕੋਸ਼ਿਸ਼ ਕਰਨ ਦੇ, ਬੂਥ ਕੈਪਚਰ ਕਰਨ।
ਯਾਰ, ਇੱਕ ਮਿੰਟ ਰੁਕ ਜਾ।
ਸਰ, ਮੇਰੇ ਡਾਂਗ ਮਾਰੀ, ਮੇਰੇ ਤੋਂ ਵੀਡੀਓ ਹੈਗੀ, ਵੀਡੀਓ ਹੈਗੀ, ਮੇਰੇ ਤੋਂ ਵੀਡੀਓ ਹੈਗੀ।
ਹਾਂਜੀ।
ਆਹਮੋ ਸਾਹਮਣੇ ਜਿਹੜੇ ਦੋਵੇਂ ਸਮਰਥਕ ਨੇ, ਉਹ ਨਜ਼ਰ ਆ ਰਹੇ ਨੇ।
ਵੇਖੋ, ਸਾਨੂੰ ਸਾਡੀਆਂ ਵੋਟਾਂ ਪਾਉਣ ਨਹੀਂ ਦੇ ਰਹੇ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਆਣ ਕੇ ਇੱਥੇ ਆ ਗਏ ਨੇ ਸਾਡੇ ਬੂਥ ਦੇ ਉੱਤੇ।
ਇਹਨਾਂ ਦਾ ਮਤਲਬ ਹੀ ਨਹੀਂ ਬਣਦਾ ਇੱਥੇ ਖਲੋਣ ਦਾ।
ਸਾਡਾ ਬੂਥ ਲੱਗਾ ਜੀ ਸਾਹਮਣੇ।
ਬੂਥ ਲੱਗਾ, ਅਸੀਂ ਆਪਣੇ ਬੂਥ ਤੇ ਬੈਠੇ, ਇਹਨਾਂ ਦੇ ਸਾਹਮਣੇ ਇਹ ਧੱਕਾ ਕਰਨ ਡਿਆ, ਮਰਵਾਈ ਆ ਇੱਥੇ ਮੁੰਡੇ ਨੂੰ, ਇਹ ਧੱਕਾ ਕਰਨ ਡਿਆ। ਸਾਡੇ ਮੁੰਡੇ ਸਾਡਾ ਬੂਥ ਹੈ, ਸਾਡੇ ਬੂਥ ਤੇ ਖਲੋਤੇ ਗੱਡੀਆਂ ਲੈ ਕੇ ਆ ਗਏ। ਅਸੀਂ ਥੋੜੀ ਇਹਨਾਂ ਦੇ ਬੂਥ ਤੇ ਗਏ ਜੇ। ਸਾਡੇ ਮੁੰਡੇ ਦੇ ਡਾਂਗ ਮਾਰੀ ਆ। ਇਹ ਸਾਰਾ ਸਾਡਾ ਬੂਥ ਹੈ, ਸਾਡੇ ਬੂਥ ਤੇ ਦੇਖ ਲਾਉਂਦੇ ਨੇ ਆ ਕੇ। ਇਹਨਾਂ ਦਾ ਥੋੜੀ ਮਤਲਬ ਇੱਥੇ ਆਉਣ ਦਾ।
ਭੁਲੇਖਾ ਹੋਏਗਾ ਹੁਣ ਜੇ ਲਵ ਮਰ ਜੇ। ਲਵ ਨੂੰ ਆਪਣੀ ਹੁਣ ਮੌਤ ਦੀ ਪਰਵਾਹ ਨਹੀਂ, ਤੁਸੀਂ ਮਾਰ ਦੋ ਲਵ ਨੂੰ ਹੁਣ ਤੁਸੀਂ।
ਓ ਯਾਰ ਲਵ ਕੀ ਗੱਲ ਹੋਣੀ?
ਨਹੀਂ, ਤੁਸੀਂ ਮਾਰ ਦੋ ਹੁਣ, ਕੋਈ ਗੱਲ ਨਹੀਂ। ਐਮਪੀ ਆ ਹੁਣ ਕਤਲ, ਐਮਪੀ ਹੁਣ ਕਤਲ ਕਰਵਾ ਦੇਗਾ ਸਾਡਾ ਹੁਣ ਕਤਲ ਨਹੀਂ। ਹੁਣ ਨਾ ਇਹ ਵੀਡੀਓ ਬਣ ਬੰਨ ਲੈਣ ਦੋ ਵੀਡੀਓ।
ਬੰਨ ਲੈਣ ਦੋ ਜਿੱਥੇ
ਹੁਣ ਆ ਫੜੀ ਹੁਣ ਆਪਣੇ ਨੂੰ ਨਿਕਲ ਜਾ।
ਦੇਖੋ, ਤੁਸੀਂ ਇਹਨਾਂ ਕਿਉਂ ਇੱਧਰ ਆਉਂਦੇ?
ਚੱਲ ਜਾ।
ਉੱਥੇ ਚੱਲ ਆਪਣੇ ਬੂਥ। ਇਹ ਕੀ ਆ?
ਅਸੀਂ ਗੱਡੀ ਨਹੀਂ ਖਲੋਤੀ।
ਕੁੜੀ ਆ ਤੋਂ ਸਾਵਲ ਫੜੀ ਫਿਰਦੇ ਸਾਰੇ। ਉਹ ਗੱਡੀ ਸਾਡੀ ਆਪਣੀ ਯਾਰ, ਦੱਸ ਕਿਹਦੀ ਆ? ਤੇ ਗੱਡੀ ਸਾਡੀ ਆਪਣੀ ਹੋਰ ਕਿਹਦੀ ਆ? ਕੀ ਆ?
ਤੇਰੇ ਪਿਓ ਨੇ ਥਾਂ ਦਿੱਤੀ ਹੈ।
ਉਹ ਲੈ ਚਾਬੀ ਕਿੱਥੇ? ਉਹ ਗੱਡੀ ਲਿਆ ਮੇਰੇ ਕੋਲ, ਚਾਬੀ ਫੜਾ। ਇਹਨੇ ਚਾਬੀ ਫੜੀ, ਗੱਡੀ ਲਾ ਮੇਰੀ ਆਪਣੀ ਗੱਡੀ ਦਾ ਹੱਦ ਆ। ਲਿਆ।
ਗਲਤ ਨਾ ਹੋ।
ਉਧਰ ਦੇਖਿਓ ਭਲਾ।
ਯਾਰ, ਮੈਂ ਉਹਨੂੰ ਬੰਦੇ ਨੂੰ ਖੜਨ ਲੱਗਾ। ਕੀ ਕਰਨਾ?
ਨਹੀਂ, ਉਹਨੂੰ ਖੜਿਓ।
ਫੜਨ ਲੱਗੇ ਆ। ਹੋਰ ਕੀ ਅੱਗੇ ਕੀ ਆ? ਅੱਗੇ ਇਹ ਤੋਂ ਅੱਗੇ ਕੀ ਹੈਗਾ ਤੁਹਾਡੇ ਕੋਲ?
ਗੱਲ ਵੇਖੋ, ਸੁਣੋ ਮੇਰੀ ਗੱਲ। ਸੁੱਖੀ ਰੰਧਾਵੇ ਨੇ ਇਸ਼ਾਰਾ ਕੀਤਾ ਉਹ ਚੌਧਰੀ ਨੂੰ, ਸਾਡੇ ਮੇਰੇ ਭਤੀਜੇ ਦੇ ਡਾਂਗ ਮਾਰੀ ਆ, ਡਾਂਗ ਸਿਰ 'ਚ ਵੱਜ ਜਿੱਦਾਂ ਉਹਦਾ ਫਰਜ਼ ਬਣਦਾ ਸੀ। ਸੁੱਖੀ ਰੰਧਾਵਾ ਕੋਲ ਖਲੋ ਕੇ ਡਾਂਗ ਸਾਡੇ ਬੰਦੇ ਨੂੰ, ਮੇਰੇ ਭਤੀਜੇ ਨੂੰ ਮਾਰੇ। ਮੇਰੇ ਪੁੱਤ ਤੇ ਡਾਂਗ ਵੱਧ ਘੱਟ ਵਰਦੀ ਆ। ਆਪਣੇ ਇਹਦੇ ਨਿਆਣੇ ਤੇ ਸਾਡੇ ਨਿਆਣੇ ਉਦਾਂ ਨੇ।
ਕੋਲ ਖਲੋ ਕੇ ਸੁੱਖੀ ਰੰਧਾਵੇ ਨੇ ਆ ਵੇਖੋ।
ਇਹ ਵੀਡੀਓ ਅਸੀਂ ਇਹ ਵੀਡੀਓ ਜਨਤਕ ਕਰਾਂਗੇ।
ਇਹ ਜਨਤਕ
ਇਹ ਵੀਡੀਓ ਅਸੀਂ ਜਨਤਕ ਕਰਾਂਗੇ ਤੁਹਾਨੂੰ।
ਹਾਂਜੀ।
ਆਹ ਰੰਧਾਵਾ ਪਿੱਛੇ ਖਲੋਤਾ, ਡਾਂਗਾ ਮਰਵਾ ਰਿਹਾ ਜੇ।
ਡਾਂਗ ਮਾਰ ਗਿਆ ਬੰਦਾ ਮੇਰੇ ਪੁੱਤ ਨੂੰ।
ਮਰਵਾਉਣ ਡਿਆ, ਵੇਖੋ ਪਿੱਛੇ ਆ ਖਲੋਤਾ ਜੇ ਸੁੱਖੀ ਰੰਧਾਵਾ।
ਆ ਵੇਖੋ, ਵੇਖੋ, ਆ ਮੋਬਾਈਲ ਵਿਖਾ ਲਓ, ਆ ਸਾਰੀ ਜਨਤਕ ਵੀਡੀਓ ਹੈਗੀ ਆ, ਵਿਖਾ ਲਈ।
ਆ ਜੇ, ਆ ਜੇ, ਆ ਜੇ ਬੰਦਾ, ਇਹ ਵੇਖੋ ਜੀ।
ਆ ਸੁੱਖੀ ਰੰਧਾਵਾ ਪਿੱਛੇ ਖਲੋਤਾ ਤੇ ਡਾਂਗ ਮਰਵਾਉਣ ਡਿਆ, ਆ ਵੇਖੋ।
ਇਹ ਲਭਾਇਆ ਜੀ।
ਇਹ ਲਭਾਇਆ ਮਸੀਹ।
ਲਭਾਇਆ ਮਸੀਹ।
ਇੱਧਰ ਕਰੋ ਵੀਡੀਓ। ਲੰਬਾਇਆ ਮਸੀਹ ਇਹਦਾ ਬੰਦਾ ਵਾ ਸੁੱਖੀ ਦਾ। ਸੁੱਖੀ ਨੇ ਕਿਹਾ ਵਾ ਵੀ ਡਾਂਗ ਮਾਰ, ਉਹਦੀ ਜ਼ਰੂਰਤ ਡਾਂਗ ਮਾਰ ਜੇ ਸਾਰੀ।
2-4 ਫੁੱਟ ਤੇ ਸੁੱਖੀ ਰੰਧਾਵਾ ਪਿੱਛੇ ਖਲੋਤਾ, ਉਹਨੇ ਡਾਂਗ ਫੜ ਕੇ ਮੇਰੇ ਸਿਰ ਤੇ ਮਾਰਨ ਦੀ ਕੋਸ਼ਿਸ਼ ਕੀਤੀ, ਮੈਂ ਆਪਣੀ ਬਾਂਹ ਅੱਗੇ ਕਰਕੇ ਬਚਾਈ, ਮੇਰੀ ਬਾਂਹ
ਮੇਰੇ ਪੁੱਤ ਤੇ ਡਾਂਗ ਮਾਰੀ ਆ। ਪੁੱਤ ਮੇਰਾ
ਗੱਲ ਕਹਿੰਦੇ ਆਰਾਮ ਨਾਲ ਖਿਲਾਰ ਕੇ ਵਿਖਾ ਦਿਓ।
ਡਾਂਗ ਵੱਜਦੀ, ਕੌਣ ਜ਼ਿੰਮੇਵਾਰ?
ਉਹ ਭੱਜ ਗਿਆ ਉਹਨੇ, ਉਹ ਹਾਲੇ ਸਰਦਾਰ ਦੇ ਜਿੰਨੇ ਮੈਂਬਰ ਨੂੰ ਕੁੱਟਿਆ
ਯਾਰ। ਨਾ ਕਰ, ਨਾ ਕਰ। ਕੌਣ ਭੱਜ ਗਿਆ? ਕੌਣ ਭੱਜ ਗਿਆ? ਕੌਣ ਭੱਜ ਗਿਆ?
ਇਹ ਕੰਮ ਕਰਦੇ ਰਹੇ।
ਕਿੱਥੋਂ ਦਾ ਰਹਿਣ ਵਾਲਾ ਤੂੰ ਯਾਰ? ਤੂੰ ਰਹਿਣ ਵਾਲਾ ਕਿੱਥੋਂ ਦਾ ਆ?
ਇਹ ਮੁੰਡਾ ਇੱਥੇ ਨਾਲੇ ਹੋਇਆ ਜੀ।
ਤਰਨ ਦਾ ਬੰਦਾ ਇਹਨੂੰ ਫੜੋ।
ਫਿਰ ਤੇ ਕਾਰਵਾਈ ਹੋ ਗਈ। ਇਹ ਮੁੰਡਾ ਨਾਲ ਆ। ਹਾਂਜੀ, ਮੈਨੂੰ ਮਾਰਿਆ ਸਰਦਾਰ ਜੀ ਲੈ ਕੇ ਬਾਹਰੋਂ ਲੈ ਕੇ। ਹਾਂਜੀ।
ਬਿਆਨ ਦੇਣਾ ਕੋਈ? ਹਾਂਜੀ। ਬਿਆਨ ਥਾਣੇ ਦੇਣਾ, ਇੱਥੇ ਨਹੀਂ ਕੁਝ ਕਰਨਾ। ਇੱਥੇ ਅਸੀਂ ਕਾਰਵਾਈ ਕਰਾਂਗੇ, ਕਰਾਂਗੇ ਕਾਰਵਾਈ।
ਬਣਾਉਣੀ ਭਰਾਵਾ, ਇੰਨੇ ਬੰਦੇ ਚ ਅਗਲੇ ਮਾਰਨ ਤੱਕ ਜਾਂਦੇ ਨੇ, ਵੀਡੀਓ ਕਾਹਦੀ ਬਣਾਉਣੀ ਹੈ? ਉਹ ਤੇ ਇਦਾਂ ਲੱਗਦਾ ਵੀ ਹੁਣ ਵੀਡੀਓ ਬਣਾਈ ਹੈ ਤੇ ਸਿੱਤਰ ਤੋਂ ਬਚਣ ਤੋਂ ਬੰਦੇ ਨੂੰ ਪਿਆ ਵੀ ਬਾਹਰੋਂ 40 50 ਬੰਦੇ ਲਿਆਉਂਦੇ ਨੇ ਤੇ ਕੀ ਕਰੋ? ਅਜੇ ਘਰ ਦਾ ਬੂਹਾ ਖੋਲੋ, ਤੁਹਾਨੂੰ ਉਹ ਤੋਂ 30 ਬੰਦੇ ਨਾ ਮਿਲਣਗੇ ਤਾਂ ਦੱਸੋ।
ਵੈਪਨ ਸਭ ਕੁਝ ਤੁਸੀਂ ਨਹੀਂ ਖਿਲਾਓਗੇ ਤਾਂ ਕੌਣ ਖਿਲਾਏਗਾ?
ਹਾਂਜੀ, ਮਿਹਰਬਾਨੀ ਤੁਹਾਡੀ ਜੇ ਕੰਮ ਕਰੋਗੇ ਤੇ।
ਮੰਨ ਲਓ ਉਹਨਾਂ ਕੋਲ ਵੈਪਨ ਹੈ, ਤੁਹਾਡੇ ਕੋਲ ਵੀ ਵੈਪਨ ਹੈ।
ਹਾਂਜੀ, ਨਹੀਂ, ਉਹ ਅੰਦਰ ਜੇ ਕਮਰਾ ਵੇਖੋ।
ਮੈਨੂੰ ਮੈਂ ਵੇਖਦਾ ਕਿਹੜਾ ਖੋਲਦਾ ਨਹੀਂ।
ਅੱਜ ਐਤਕਾ ਬੂਥ ਜਿੱਤਦਾ ਹੀ ਹੁਣ ਹਰੇਗਾ ਬੂਥ। ਸਾਡੇ ਨਾਰਮਲ ਦਿਹਾੜੀਦਾਰ ਬੰਦੇ ਨੂੰ ਆ ਵੇਖੋ ਜਨਾਬ, ਆ ਚਪੇੜਾਂ ਮਾਰੀਆਂ ਨੇ, ਆ ਵੇਖੋ ਬਾਹਰ ਦੇ ਬੰਦਿਆਂ ਨੇ।
ਮੁੜ ਕੇ ਕੀਤਾ ਆ।
ਆਹੋ, ਕਰਾਓ।
ਕਰਾਓ, ਐਮਐਲਆਰ ਕਟਾ ਦਿਓ। ਐਮਐਲਆਰ ਆਓ ਕਟਾਈਏ ਤੁਹਾਡੀ ਐਮਐਲਆਰ।
ਚਲੋ ਇਹ ਕੱਟੀ ਜਾਂਦੀ ਆ, ਉਹਦੇ ਅੰਦਰ ਜਾ ਕੇ ਬਾਹਰ ਤੇ ਕੱਢੋ। ਓਏ ਇਹਨੂੰ ਤਾਂ ਬੜੇ ਚੁੱਕਣ ਦੇ ਵੀ ਲੈ ਜਾਓ।
ਸਰ ਚੁੱਕਣਾ ਮੈਡੀਕਲ ਕਰਾ ਲੈ ਕੋਈ
ਉਹਨੂੰ ਫੜੋ।
ਜਨਾਬ, ਸਾਡੀ ਰਿਕੁਐਸਟ ਆ।
ਅੰਦਰ ਗੈਂਗ ਦੇ ਭਾਲੇ ਅੰਦਰ ਉਹਨਾਂ ਨੇ
ਮੈਨੂੰ ਇਹ ਦੱਸੋ ਕੌਣ ਚੁੱਕਣ?
ਨਹੀਂ, ਉਹ ਇੱਕ ਕਮਰਾ ਵੇਖ ਦੋ ਤੇ ਬਸ ਉਹ ਹੀ ਠੀਕ ਹੈ ਜੀ।
ਗੈਂਗ ਨੂੰ ਭਾਲੇ। ਵਾਕਿਆ ਅਫਸਰ ਆਏ, ਗੱਡੀ ਉਹਨਾਂ ਦੀ ਇੱਥੇ ਆ।
ਚੈੱਕ ਕਰ ਲੈਨੇ, ਚੈੱਕ ਕਰ ਲੈਨੇ।
ਕਰੋ, ਕਰੋ, ਕਰੋ।
ਇਦਾਂ ਵੋਟਾਂ ਕਾਹਦੀਆਂ ਜਨਾਬ, ਆਪ ਹੀ ਬਟਨ ਦੱਬੀ ਜਾਣ, ਜਿੱਦਾਂ ਜਿੱਤਣ ਦੇ ਰੰਧਾਵਾ ਸਾਹਿਬ। ਤੇ ਹੁਣ ਵੇਖੋ, ਇਦਾਂ ਕੋਈ ਵੋਟ ਨਹੀਂ ਪਾਏਗਾ ਦਿਹਾੜੀਦਾਰ ਬੰਦਾ, ਹਰ ਇੱਕ ਡਰਦਾ। ਆਹ ਵਿਚਾਰਾ ਨਾਈ ਆ, ਉੱਥੇ ਕੰਮ ਕਰਦਾ।
ਚੈੱਕ ਕਰ ਲੈਨੇ ਆ, ਚੈੱਕ ਕਰ ਲੈਨੇ ਆ।
ਇਹਨੂੰ ਕੀ
ਤੁਸੀਂ ਨਾ ਉਹਨੂੰ ਕੀ ਸਪੈਕੂਲੇਟ ਨਾ ਕਰੋ ਕਿਸੇ ਚੀਜ਼ ਨੂੰ।
ਨਹੀਂ, ਮਿਹਰਬਾਨੀ ਜਨਾਬ,
ਸਪੈਕੂਲੇਟ ਨਾ ਕਰੋ ਕਿਸੇ ਚੀਜ਼ ਨੂੰ। ਜਦੋਂ ਜੋ ਬਣੂਗੀ, ਜੋ ਕਾਨੂੰਨੀ ਤੌਰ ਤੇ ਹੋਊਗਾ, ਉਹ ਸਾਰਾ ਕਰਾਂਗੇ। ਕੋਈ ਸਪੈਕੂਲੇਸ਼ਨ ਕਰਨਾ ਨਹੀਂ ਕੋਈ ਫਾਇਦਾ।
ਠੀਕ ਹੈ ਜੀ, ਠੀਕ ਹੈ।
ਸਪੈਕੂਲੇਸ਼ਨ ਦਾ ਕੋਈ ਫਾਇਦਾ ਨਹੀਂ।
ਠੀਕ ਆ, ਉਹ ਕਮਰਾ ਵੇਖੋ ਇੱਕ ਵਾਰ ਖਾਲੀ।
ਮੈਂ ਚੈੱਕ ਕਰ ਲੈਣਾ ਜੀ।
ਠੀਕ ਹੈ ਜੀ।
ਮੈਂ ਚੈੱਕ ਕਰ ਲੈਣਾ, ਤੁਸੀਂ ਇਹ ਨਾ ਕਰੋ, ਸਪੈਕੂਲੇਸ਼ਨ ਨਾ ਕਰੋ, ਸਪੈਕੂਲੇਸ਼ਨ।
ਮੈਂ ਆਉਂਦੇ ਤੋਂ ਕਾਲੇ ਸਰਪੰਚੀ ਉਹ ਉਹਨੇ ਸਾਰਾ ਕੀਤਾ, ਉਹ ਗੁੰਡਿਆਂ ਨੂੰ ਕੀਤਾ ਵੀ ਫੜ ਲਓ ਉਹਨੇ, ਮੈਨੂੰ ਕੁੱਟ ਮਾਰੇ ਨਾਲ ਬੜੀ ਕੀਤੀ ਆ। ਹਾਂਜੀ, ਵਾਹ ਮਾਰਿਆ ਨੂੰ ਸੜਕ ਦੇ ਵਿੱਚ ਮਾਰਿਆ, ਚੁੱਕ ਚੁੱਕ ਕੇ ਮਾਰਿਆ, ਮੈਂ ਕਿਹਾ ਮੁੜ ਕੇ ਛਡਾਇਆ ਜਿਨ੍ਹਾਂ ਨੇ। ਹਾਂਜੀ, ਅਸੀਂ ਕਾਂਗਰਸ ਦੇ ਹਾਂਜੀ, ਇਹਨਾਂ ਨੇ ਮਾਰਿਆ ਆਮ ਪਾਰਟੀ ਵਾਲਿਆਂ ਨੇ, ਤੇ ਕਾਲਾ ਸਰਪੰਚ ਮੌਕੇ ਦਾ ਉਹਨੇ ਗੁੰਡੇ ਮੰਗਾਏ ਆ ਇੱਥੇ, ਤੇ ਉਹਨੇ ਕੁੱਟ ਮਾਰ ਕਰਾਈ ਆ।
ਬੜੇ ਚਿਰ ਦੀ।
ਉਹਨੇ ਤਾਂ ਪੂਰਾ ਇੱਥੇ ਦਹਿਸ਼ਤ ਪਾਈ, ਵੋਟ ਨਹੀਂ ਪਾਉਣ ਦੇਣ ਡਿਆ ਕਿਸੇ ਨੂੰ।
ਬੰਦਾ ਮਰ ਗਿਆ ਫੇਰ ਤਾਂ ਆਖਣਾ ਮਰ ਗਿਆ।
ਦਰਵਾਜ਼ੇ ਕਰੋ ਕਰੋ ਕਰੋ, ਜਿੱਥੇ ਸਾਨੂੰ ਕੋਈ ਸ਼ੱਕ ਹੋਊਗਾ ਉਹ ਸਾਰਾ ਕਰਾਂਗੇ ਚੈੱਕ।
ਜਿਹੜਾ ਕਿਹਾ ਜਾ ਰਿਹਾ ਕਿ ਅੰਦਰ
ਉਹ ਸਾਰਾ ਚੈੱਕ ਕਰਾਂਗੇ, ਜਿਹਦਾ ਕੋਈ ਸ਼ੱਕ ਹੋਊਗਾ ਸਾਰਾ ਕਰਾਂਗੇ, ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਇਹ ਰਿਸ਼ਤੇ ਜਿਹੜੇ ਨੇ, ਮੈਂ ਮੁੱਖ ਮੰਤਰੀ ਨੂੰ ਚੈਲੰਜ ਕਰਦਾ, 2 ਸਾਲ ਪਹਿਲਾਂ ਤੁਹਾਨੂੰ ਪਤਾ ਨਾ ਨਿਊਜ਼ 18 ਵਾਲਾ ਮੈਂ ਕੱਢਿਆ ਵੀ ਸੀ ਆਪਣੀ ਗੱਡੀ ਚੋਂ ਬਾਹਰ, ਯਾਦ ਹੈ ਨਾ ਸਾਰਿਆਂ ਨੂੰ, ਜਿਹੜਾ ਪੱਤਰਕਾਰ ਮੈਂ ਬਾਹਰ ਕੱਢਿਆ ਸੀ 2000 2 ਸਾਲ ਪਹਿਲਾਂ ਮੈਂ ਇਹਨੂੰ ਜਵਾਬ ਦਿੱਤਾ, ਜੇ ਪਿਓ ਦਾ ਪੁੱਤ ਆ ਇਹ ਅੱਜ ਮੁੱਖ ਮੰਤਰੀ ਕੋਲ ਜਾ ਕੇ ਉਹ ਕਢਵਾਏ, ਮੈਂ ਜਵਾਬ ਦਊਂਗਾ। ਮੈਂ ਜਵਾਬ ਦਿੱਤਾ ਉਹਦਾ ਅੰਸਾਰੀ ਵਾਲੇ ਦਾ। ਜੇ ਇਹਨਾਂ 'ਚ ਪਿਓ ਦੇ ਪੁੱਤ ਨੇ, ਮੈਂ ਐਲੀਗੇਸ਼ਨ ਲਾ ਰਿਹਾ ਕਿ ਜੱਗੂ ਭਗਵਾਨਪੁਰੀਏ ਦੇ ਨਾਲ ਇਹ ਰਲਿਆ, ਮੈਂ ਲਾ ਰਿਹਾ ਕਿ ਇਹ ਨਹੀਂ ਮੁੱਖ ਮੰਤਰੀ ਜੱਗੂ ਭਗਵਾਨਪੁਰੀਏ ਨੂੰ ਪ੍ਰੋਟੈਕਟ ਕਰ ਰਿਹਾ।
ਉਹ ਕਹਿੰਦੇ ਰੰਧਾਵਾ ਸਾਹਿਬ ਦੀ ਬੁਖਲਾਹਟ ਹੈ, ਹਾਰਨ।
ਕਿਹੜੀ ਇਹ ਤੇ ਹੁਣ ਪਤਾ ਲੱਗੂਗਾ ਨਾ, ਬੁਖਲਾਹਟ ਵਾਲਾ ਨਹੀਂ ਲੜਦਾ ਹੁੰਦਾ, ਲੜਦਾ ਜਿਹਦੇ ਕੋਲ ਵੋਟਾਂ ਨਾ ਹੋਣ ਉਹ ਲੜਦਾ। ਵੀ ਇਹ ਬੰਦੇ ਮੈਂ ਬਾਹਰੋਂ ਮੰਗਵਾਏ ਨੇ ਕਿ ਇਹਨੇ ਮੰਗਵਾਏ ਨੇ? ਆ ਜਿਹੜਾ ਫੜਿਆ ਤੁਹਾਡੇ ਸਾਹਮਣੇ ਪ੍ਰੈਸ, ਉਹ ਜੋ ਮਰਜ਼ੀ ਕਹੀ ਜਾਏ।
ਉਹ ਕਹਿੰਦੇ ਕਿ ਹੁਣ ਮੈਂ ਲੀਡਰ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਸ਼ਾਂਤਮਈ ਢੰਗ ਨਾਲ ਕਰਾਣ, ਕੋਈ ਹੋ ਸਕਦਾ ਹੈ?
ਉਹ ਨਹੀਂ, ਸ਼ਾਂਤਮਈ ਮੇਰੀ ਗੱਲ ਸੁਣ ਲਓ।
15 ਫੁੱਟ ਦਾ।
ਮੈਂ ਇਹ ਤੁਹਾਨੂੰ ਯਾਰ ਮੈਨੂੰ ਇਹ ਸਵਾਲ ਪੁੱਛ ਰਹੇ ਹੋ, ਇਹ ਪੁਲਿਸ ਨੂੰ ਪੁੱਛੋ ਕਿ ਬਾਹਰਲਾ ਬੰਦਾ ਤਰਨ ਤਾਰਨ ਸਾਈਡ ਦਾ ਫੜਿਆ ਗਿਆ ਕਿ ਨਹੀਂ ਇਹਨਾਂ ਦੇ ਘਰੋਂ?
ਕਹਿੰਦੇ ਰੰਧਾਵਾ ਸਾਹਿਬ ਦੇ ਸਾਹਮਣੇ ਡਾਂਗ ਮਾਰੀ ਹੈ ਸਾਨੂੰ, ਇਹ ਇਲਜ਼ਾਮ।
ਉਹਨੂੰ ਜਿਹੜੀ ਮਾਰੀ ਆ ਤੇ ਉਹਨੂੰ ਆਖੇ ਪੁਲਿਸ ਨੂੰ ਕਰੋ ਐਕਸ਼ਨ। ਤੁਸੀਂ ਮੇਰੇ ਨਾਲ ਸੀ, ਕਿਹੜੀ ਡਾਂਗ ਵੱਜੀ ਆ ਵੀ? ਇਹਦਾ ਮੈਡੀਕਲ ਕਰਾਓ ਸਾਹਮਣੇ। ਨਹੀਂ, ਤੁਸੀਂ ਇੱਥੇ ਸੀ ਨਾ ਮੇਰੇ ਨਾਲ ਹੀ, ਕਿਉਂ ਜੀ? ਤੁਸੀਂ ਮੇਰੇ ਨਾਲ ਸੀ ਨਾ?
ਕੋਈ ਵੀਡੀਓ ਐਵੀਡੈਂਸ ਦਿਖਾ ਰਹੇ ਨੇ ਕਿ ਵੀਡੀਓ ਸਾਡੇ ਕੋਲ ਹੀ ਆਇਆ।
ਕੋਈ ਨਹੀਂ, ਆਉਣ ਦੇ, ਆਉਣ ਦੇ। ਗੁੰਡਾਗਰਦੀ ਇਦਾਂ ਨਹੀਂ ਚੱਲਣ ਦੇਗੀ। ਪੁਲਿਸ ਤੁਹਾਡੇ ਸਾਹਮਣੇ ਮਰੀ ਰਹੀ ਆ, 15 ਮਿੰਟ ਡੀਐਸਪੀ ਅੰਦਰ ਨਹੀਂ ਵੜਿਆ, ਤੁਹਾਡੇ ਸਾਹਮਣੇ ਆ ਨਾ?
ਪਾਰਟੀ ਦੇ ਪੱਖ ਰੱਖਦੀ ਹੈ।
ਬਿਲਕੁਲ ਰੱਖ ਰਹੀ ਹੈ, ਤੁਹਾਡੇ ਸਾਹਮਣੇ। ਇੱਥੇ ਆਪਾਂ ਕਦੋਂ ਦੇ ਖੜੇ ਆ, ਪਰ ਇਹ ਪੁਲਿਸ ਅੰਦਰ ਗਈ ਆ? ਨਹੀਂ ਗਈ। ਜਦੋਂ ਸਭ
ਇਸ ਤਰੀਕੇ ਨਾਲ ਲੀਡਰਾਂ ਨੂੰ ਆ ਕੇ ਸ਼ਾਂਤ ਕਰਨਾ ਚਾਹੀਦਾ ਮਾਹੌਲ, ਕਿ ਜਿਸ ਤਰੀਕੇ ਨਾਲ ਮਾਹੌਲ ਬਣਾਇਆ ਜਾ ਰਿਹਾ ਉਸ ਤਰ੍ਹਾਂ ਬਣਾਉਣਾ ਚਾਹੀਦਾ?
ਵੇਖੋ, ਗੱਲ ਸੁਣ, ਇੱਥੇ ਸ਼ਾਂਤਮਈ ਤਰੀਕੇ ਨਾਲ ਬੈਠੇ ਨੇ, ਇਹਨਾਂ ਨੂੰ ਆਣ ਕੇ ਪੈ ਗਏ, ਇਹਨਾਂ ਦਾ ਟੈਲੀਫੋਨ ਗਿਆ, ਫਿਰ ਲੀਡਰ ਨਾ ਪਹੁੰਚੇ ਆਪਣੇ ਵਰਕਰ ਨੂੰ, ਤੇ ਇਹ ਇਸ ਕਰਕੇ ਪਹੁੰਚਿਆ ਨਾ ਆਖਿਆ ਜੀ ਪਿੰਡ ਵਾਲੇ ਨਹੀਂ ਗਏ, ਇਹ ਸਾਨੂੰ ਬਾਹਰਲੇ ਬੰਦੇ ਪੈ ਗਏ, ਤੇ ਉਹਦਾ ਪ੍ਰਤੱਖ ਆ ਹੀ ਗਿਆ ਕਿ ਸਬੂਤ ਮਿਲ ਗਿਆ ਕਿ ਤੁਸੀਂ ਬੰਦਾ ਇੱਕ ਬਾਹਰਲਾ ਫੜ ਲਿਆ। ਮੈਂ ਤੇ ਇਹ ਕਹਿੰਦਾ ਜਿਹੜਾ ਉਹਨੇ ਕਿਹਾ ਨਾ ਇਹ ਬੰਦੇ ਦਾ ਪੁੱਤ ਆ ਨਾ, ਇਹ ਜਾ ਕੇ ਅੰਸਾਰੀ ਦਾ ਐਕਸ਼ਨ ਕਰੇ, ਮੈਂ ਜਵਾਬ ਦਊਂ।
ਨਹੀਂ ਯਾਰ, ਗੱਲ ਸੁਣੋ, ਜਿਹਨੇ ਜਿਹਨੇ ਐਪਲੀਕੇਸ਼ਨ ਦੇ ਕੇ ਅੰਸਾਰੀ ਨੂੰ ਸੱਦਿਆ ਸੀ, ਜਦੋਂ 10 ਲੱਖ ਦੀ ਮੇਰੇ ਕੋਲ ਫਿਰੌਤੀ ਮੰਗੇ, ਜੇਲ੍ਹ ਮਿਨਿਸਟਰ ਦਾ ਕੰਮ ਕਿਸੇ ਨੂੰ ਜੇਲ੍ਹ ਦੇ ਅੰਦਰ ਨਹੀਂ ਕਰਨਾ ਹੁੰਦਾ। ਇਹਨਾਂ ਨੂੰ ਪਤਾ ਨਹੀਂ, ਇਹਨਾਂ
ਬਾਰ-ਬਾਰ ਉਹ ਵਿਧਾਨ ਸਭਾ ਵਾਲੀ ਤਸਵੀਰ ਦਾ।
ਕਿਹੜੀ ਤਸਵੀਰ?
ਪਤਾ ਨਹੀਂ ਕਹਿੰਦੇ ਬਿਕਰਮ ਮਜੀਠੀਆ ਤੁਹਾਡੀ ਜੱਗੂ ਦੇ ਨਾਲ।
ਮਜੀਠੀਏ ਨੇ ਵਿਖਾਈ ਹੈ ਜੀ।
ਜੱਗੂ ਦੇ ਨਾਲ, ਜੱਗੂ ਤੇ ਮਾਮਾ ਇਹਨਾਂ ਦਾ ਬਣਿਆ ਫਿਰਦਾ ਹੁਣ। ਕੋਈ ਜਿਹੜੇ ਪਿੰਡਾਂ 'ਚ ਜਾਣਦੇ ਹੋ, ਉੱਥੇ ਕਿਤੇ ਕੋਈ ਕਹਿ ਰਿਹਾ? ਤੁਸੀਂ ਦੱਸੋ ਕਿ ਜੱਗੂ ਭਗਵਾਨਪੁਰੀਆ ਦੀ ਮਾਂ ਕਿਹਦੇ ਲਈ ਤੁਰੀ ਫਿਰਦੀ ਆ? ਜੱਗੂ ਭਗਵਾਨਪੁਰੀਆ ਦੇ ਅਗੇਂਸਟ ਮੈਂ ਡੀਐਸਪੀ ਕਢਵਾਇਆ ਤੇ ਫਿਰ ਜੱਗੂ ਭਗਵਾਨਪੁਰੀਆ ਇਹਨਾਂ ਦਾ ਮਾਮਾ ਕਿ ਜੇ ਸਾਡੇ ਨਾਲ ਆ? ਕੋਈ ਗੱਲ ਨਹੀਂ, ਇਹ ਤਾਂ ਯਾਰ ਕੋਈ ਨਹੀਂ, ਇਦਾਂ ਨਹੀਂ ਕਿ ਇਹਨਾਂ ਕੋਲ ਗੁੰਡਿਆਂ ਕੋਲੋਂ ਡਰਿਆ ਜਾਏਗਾ। ਤੇ ਕਿਉਂ ਮੈਂ ਆਉਣਾ ਨਹੀਂ? ਜਦੋਂ ਇੱਥੇ ਉਹਨਾਂ ਨੂੰ ਕੁੱਟਣਗਾ, ਮੁੰਡੇ ਨੂੰ ਕੁੱਟਿਆ ਤੇ ਬੰਦਾ ਤੇ ਬਾਹਰਲਾ ਪੁਲਿਸ ਨੇ ਫੜਿਆ, ਮੈਂ ਤਾਂ ਨਹੀਂ ਲਿਆਂਦਾ ਬਾਹਰੋਂ ਕੋਈ, ਮੈਂ ਤੇ ਆਪ ਆਇਆ, ਮੈਂ ਇੱਥੇ ਫਿਰ ਸਕਦਾ, ਮੈਂ ਇੱਥੋਂ ਦਾ ਰਹਿਣ ਵਾਲਾ।
ਸਰ, ਇਹ ਬੰਦੇ ਜਿਹੜੇ ਫੜੇ ਗਏ?
ਨਹੀਂ ਫੜੇ ਗਏ, ਉਹਨਾਂ ਨੂੰ ਪੁੱਛੋ। ਗੈਂਗਸਟਰ ਜਿਹੜੇ ਉਹ ਫੜੇ ਗਏ ਨੇ ਔਰ ਅੰਦਰ ਡੀਐਸਪੀ ਡਰਦਾ ਅੰਦਰ ਨਹੀਂ ਜਾ ਰਿਹਾ, ਗੱਡੀ ਬਾਹਰ ਖੜੀ ਉਹ ਵੀ ਨਹੀਂ ਫੜੀ।
ਕਿੰਨੇ ਕੁ ਲੋਕ ਲੱਗਦਾ ਅੰਦਰ ਨੇ?
ਪਤਾ ਨਹੀਂ ਆ ਸਾਹਮਣੇ ਜਿਹੜਾ ਦਰਵਾਜ਼ਾ ਬੰਦ ਹੈ, ਇਹਦੇ ਚ ਪਤਾ ਨਹੀਂ ਕਿੰਨੇ ਅੰਦਰ ਨੇ, ਵੇਖਿਆ
ਲੋਕ ਭੱਜਦੇ ਫੜੇ ਵੀ ਇਹਨਾਂ ਨੇ?
ਹਾਂ, ਭੱਜਦੇ ਫੜੇ, ਜਿਹੜੇ ਵੀ ਕੰਧਾਂ ਟੱਪ ਕੇ ਭੱਜ ਰਹੇ ਸੀ ਉਹ ਫੜੇ ਵੀ ਨੇ।
ਤਰਨ ਤਾਰਨ ਤੋਂ ਗਏ ਕਹਿੰਦੇ ਜੀ।
ਵੀ ਕਹਿੰਦੇ ਉਹਨਾਂ ਨੂੰ ਪਤਾ ਕਿ ਪੁਲਿਸ ਨੂੰ ਕਿੱਥੋਂ ਦੇ, ਮੈਂ ਤਾਂ ਉਹਨਾਂ ਨੂੰ ਇੰਟਰੋਗੇਟ ਨਹੀਂ ਕੀਤਾ।
ਪੁਲਿਸ ਕੋਆਪਰੇਟ ਕਰਨ ਲਈ ਤੁਹਾਨੂੰ?
ਪੁਲਿਸ ਤੇ ਮਰੀ ਪਈ ਆ, ਮਰੀ ਪੁਲਿਸ ਆ। ਗੱਡੀ ਨੂੰ ਨਹੀਂ ਲੈ ਕੇ ਜਾ ਸਕਦੇ ਤੇ ਅੰਦਰ ਆ ਸਾਹਮਣੇ ਦਰਵਾਜ਼ਾ ਨਹੀਂ ਖੁਲਵਾ ਸਕੀ ਪੁਲਿਸ।
ਕੀ ਲੱਗਦਾ ਇਹ ਸਾਰਾ ਸਰਕਾਰ ਦੇ ਦਬਾਅ ਥੱਲੇ ਚੱਲਦਾ?
ਤੇ ਤੁਸੀਂ ਹੋਰ ਕਿਤੇ ਮੇਰੇ ਤੋਂ ਪਾਸੇ ਲਈ ਚੱਲ ਰਿਹਾ, ਕਿਉਂਕਿ ਭਗਵੰਤ ਮਾਨ ਨੂੰ ਪਤਾ ਕਿ ਹਾਰੇਗਾ ਸੀਟ, ਉਹ ਗੁੰਡਾਗਰਦੀ ਕਰਵਾ ਰਿਹਾ, ਚੀਫ ਮਿਨਿਸਟਰ ਕਰਵਾ ਰਿਹਾ।
ਰੰਧਾਵਾ ਸਾਹਿਬ, ਕਿੰਨੇ ਕੁ ਬੂਥਾਂ ਤੇ ਇਸ ਤਰੀਕੇ ਨਾਲ ਡਟੋਗੇ?
ਤਕਰੀਬਨ ਵੇਖੋ ਨਾ, ਪੁਜਰਾਜ ਦੇ ਵਿੱਚ ਵੀ ਗੁੰਡਾਗਰਦੀ ਕੀਤੀ ਆ, ਸਾਡਾ ਜ਼ਿਲ੍ਹੇ ਦਾ ਵਾਈਸ ਪ੍ਰੈਜ਼ੀਡੈਂਟ ਆ, ਉਹਦੀ ਵੀ ਇਹਨਾਂ ਨੇ ਪੱਗ ਲਾਈ ਆ।